ਫਿਲਮ ਦੇ ਜ਼ਰੀਏ ਤੁਹਾਡੀ ਐਂਟਰੀ ਬੜੀ ਧੱਕੜ ਹੈ ਜੀ।
ਸਿਆਸਤ, ਗੰਦੀ ਸਿਆਸਤ ਮੁਰਦਾਬਾਦ।
ਕੰਨਾਂ ਦੇ ਵਿੱਚ ਹਾਕੀਆਂ ਦੇ ਗੂੰਜ, ਲੜਾਈ ਝਗੜੇ ਦੀ ਤਸਵੀਰ ਇੱਕ ਚੱਲਦੀ ਰਹਿੰਦੀ ਆ। ਇਸ ਲੜਾਈ ਨੂੰ ਤੁਸੀਂ ਕਿਵੇਂ ਜਸਟੀਫਾਈ ਕਰੋਗੇ?
ਵੱਡੇ ਬਜਟ ਦੀ ਮੂਵੀ, ਨਵੇਂ ਬੱਚਿਆਂ ਨੂੰ ਲੈ ਕੇ, ਨਵੇਂ ਚਿਹਰਿਆਂ ਨੂੰ ਲੈ ਕੇ, ਸਿਰਫ ਇਹ ਕਹਿ ਕੇ ਕਿ ਸਾਨੂੰ ਐਕਟਿੰਗ ਬੇਸਡ ਬੰਦੇ ਚਾਹੀਦੇ ਨੇ, ਤੇ ਐਡਾ ਮੌਕਾ ਦੇਣਾ, ਉੱਪਰੋਂ ਇੰਨਾ ਸੋਹਣਾ ਭਰਵਾਂ ਹੰਗਾਰਾ, ਪਹਿਲਾ ਸ਼ੋਅ ਮੋਗੇ ਦੇ ਵਿੱਚ ਸਵੇਰੇ ਸਵੇਰੇ ਹਾਊਸਫੁੱਲ ਦੇਖ ਕੇ ਮਤਲਬ ਰੂਹ ਖੁਸ਼ ਹੋ ਗਈ। ਰੋਡੇ ਕਾਲਜ ਦੇ ਵਿੱਚ ਸ਼ੂਟ ਹੋਈ ਆ, ਸਾਨੂੰ ਮਾਹੌਲ ਪਤਾ ਲੱਗ ਗਿਆ ਸੀ, ਅਸੀਂ ਉੱਥੇ ਬੈਠੇ ਸੀਗੇ, ਸਿੱਖ ਰਹੇ ਸੀਗੇ, ਪਤਾ ਲੱਗ ਰਿਹਾ ਸੀ। ਜਦ ਤੁਸੀਂ ਇੰਨਾ ਜਾਣ ਲੈਂਦੇ ਹੋ, ਸਾਡੇ ਅੰਦਰ ਵੜ ਗਿਆ ਸੀ ਰੋਡੇ ਕਾਲਜ ਦਾ ਜਿਹੜਾ ਮਾਹੌਲ ਆ, ਫਿਰ ਕੋਈ ਔਖਾ ਨਹੀਂ ਲੱਗਿਆ।
ਡਰ ਵੀ ਹੁੰਦਾ ਜਦੋਂ ਆਪਣੀ ਪਹਿਲੀ ਫਿਲਮ ਆਉਣੀ ਹੋਵੇ, ਤੁਹਾਡੀ ਪਹਿਲੀ ਫਿਲਮ ਸੀ, ਡਰ ਵੀ ਲੱਗਦਾ ਸੀ ਮਨ 'ਚ ਕਿਹੋ ਜਿਹਾ ਹੁੰਗਾਰਾ?
ਡਰ ਬਹੁਤ ਜ਼ਿਆਦਾ ਲੱਗ ਰਿਹਾ ਸੀ, ਪਰ ਆਹ ਹਾਊਸਫੁੱਲ ਦੇਖ ਕੇ, ਸ਼ੋਜ਼ ਦੇਖ ਕੇ, thank you Baba ji.
ਜਦੋਂ ਨਵੇਂ ਚਿਹਰੇ ਆਉਂਦੇ ਆ ਤਾਂ ਕੁਝ ਪੁਰਾਣਿਆਂ ਨੂੰ ਥੋੜਾ ਜਿਹਾ ਫਿਕਰ ਤਾਂ ਪੈਂਦਾ।
ਹੋਰ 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 ਮਿਹਨਤ ਕਰਨੀ ਹੈ, ਬਹੁਤ ਮਿਹਨਤ ਕਰਨੀ।
ਤਾਂ ਰੋਡੇ ਕਾਲਜ ਫਿਲਮ ਨੂੰ ਵਧੀਆ ਹੁੰਗਾਰਾ ਮਿਲ ਰਿਹਾ, ਉਹਨਾਂ ਦੀ ਟੀਮ ਅੱਜ ਮੋਗੇ ਦੇ ਵਿੱਚ ਆਈ ਆ ਤੇ ਮੋਗੇ ਦੇ ਵਿੱਚ ਇਸ ਜ਼ਿਲ੍ਹੇ ਦੇ ਵਿੱਚ ਹੀ ਕਾਲਜ ਆ ਰੋਡੇ। ਆਪਾਂ ਇਸ ਟੀਮ ਦੇ ਬੜੇ ਦਮਦਾਰ ਐਕਟਰ, ਉਹਨਾਂ ਨਾਲ ਗੱਲਬਾਤ ਕਰਾਂਗੇ, ਰਵਿੰਦਰ ਕੌਰ ਜੀ। ਰਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you so much.
Rode college film ਦੇ ਜ਼ਰੀਏ ਤੁਹਾਡੀ ਐਂਟਰੀ ਬੜੀ ਧੱਕੜ ਹੈ ਜੀ। ਜਿਹੋ ਜੀ ਫਿਲਮ ਆ, ਉਹੋ ਜਿਹਾ ਤੁਹਾਡਾ ਰੋਲ ਆ, ਦੇਖਣ ਨੂੰ ਬੜੇ ਪੋਲੇ ਜਿਹੇ ਲੱਗਦੇ। ਇਸ ਫਿਲਮ ਦੇ ਲੈ ਕੇ ਤੁਸੀਂ ਕਿੰਨੀ ਕੁ ਮਿਹਨਤ ਕੀਤੀ ਹੈ ਫਿਰ?
ਮਿਹਨਤ ਤਾਂ ਜਦੋਂ ਟੀਮ ਇੰਨੀ ਸਟਰੋਂਗ ਹੁੰਦੀ ਹੈ ਨਾ, ਮਿਹਨਤ ਤਾਂ ਮੱਲੋ ਮੱਲੀ ਬੋਲਦੀ ਆ, ਫਿਰ ਤੁਹਾਡਾ ਆਪ ਜੀ ਕਰਦਾ ਵੀ ਹਾਂ ਤੁਸੀਂ ਕਮਾਲ ਕਰੋ। ਤੇ ਮਿਹਨਤ ਤਾਂ ਜਿਹੜੀ ਆਹ ਜਿਹੜੇ ਤੁਸੀਂ ਦੇਖ ਰਹੇ ਹੋ, ਹੈਪੀ ਭਾਜੀ, ਤਨਵੀਰ, ਮਾਨਵ, ਈਸ਼ਾ, ਮਨਪ੍ਰੀਤ, ਸਾਰੇ ਇਹ ਪਿੱਲਰ ਨੇ, ਹੈ ਨਾ? ਤੇ ਸਪੈਸ਼ਲੀ ਸਾਡੇ ਤੋਂ ਹੋਣਾ ਹੀ ਨਹੀਂ ਸੀ ਜੇ ਆਸ਼ੂ ਸਰ ਵਰਗੇ ਮੇਕਰਸ, ਬੰਸਲ ਸਰ ਵਰਗੇ ਮੇਕਰਸ ਨੇ ਸਾਨੂੰ ਐਡਾ ਵੱਡਾ ਚਾਂਸ ਨਾ ਦਿੱਤਾ ਹੁੰਦਾ। ਔਰ ਉਹ ਵੀ ਕਿ ਫਿਲਮ ਕੋਈ ਛੋਟੀ ਨਹੀਂ ਹੈਗੀ, ਵੱਡੇ ਬਜਟ ਦੀ ਮੂਵੀ, ਨਵੇਂ ਬੱਚਿਆਂ ਨੂੰ ਲੈ ਕੇ, ਨਵੇਂ ਚਿਹਰਿਆਂ ਨੂੰ ਲੈ ਕੇ, ਸਿਰਫ ਇਹ ਕਹਿ ਕੇ ਕਿ ਸਾਨੂੰ ਐਕਟਿੰਗ ਬੇਸਡ ਬੰਦੇ ਚਾਹੀਦੇ ਨੇ, ਤੇ ਐਡਾ ਮੌਕਾ ਦੇਣਾ ਤਾਂ ਬਹੁਤ ਕਾਬਿਲੇ ਤਾਰੀਫ ਆ। ਮੈਂ ਬਲੈਸਡ ਆ। ਤੇ ਉੱਪਰੋਂ ਇੰਨਾ ਸੋਹਣਾ ਭਰਵਾਂ ਹੰਗਾਰਾ, ਪਹਿਲਾ ਸ਼ੋਅ ਮੋਗੇ ਦੇ ਵਿੱਚ ਸਵੇਰੇ ਸਵੇਰੇ ਹਾਊਸਫੁੱਲ ਦੇਖ ਕੇ ਮਤਲਬ ਰੂਹ ਖੁਸ਼ ਹੋ ਗਈ।
ਤੇ ਰੋਡੇ ਕਾਲਜ ਜਿਹੋ ਜਿਹਾ ਤੁਹਾਡਾ ਤਜਰਬਾ ਰਿਹਾ ਐਕਟਿੰਗ ਦੇ ਵਿੱਚ, ਤੁਹਾਨੂੰ ਕੁਝ ਪਹਿਲਾਂ ਪਹਿਲਾਂ ਕੁਝ ਚੀਜ਼ਾਂ ਨਵੀਆਂ ਵੀ ਹੁੰਦੀਆਂ, ਸਮੱਸਿਆ ਵੀ ਆਉਂਦੀ ਆ, ਉਹਨਾਂ ਨੂੰ ਕਿਵੇਂ ਨਜਿੱਠਿਆ ਫਿਰ ਤੇ ਕਿਵੇਂ ਲੱਗਿਆ ਵੀ ਹਾਂ ਯਾਰ ਇਹ ਫਿਲਮ ਕਰਨੀ ਚਾਹੀਦੀ ਆ?
ਦੇਖੋ, ਸਮੱਸਿਆ ਕੁਝ ਐਜ਼ ਸੱਚ ਸਾਨੂੰ ਇਸ ਕਰਕੇ ਨਹੀਂ ਆਈ ਕਿਉਂਕਿ ਅਸੀਂ ਇੱਕ ਮਹੀਨਾ ਪਹਿਲਾਂ ਇਕੱਠੇ ਹੋ ਕੇ ਇਹ ਅਸੀਂ ਵਰਕਸ਼ਾਪਸ ਲਾਈਆਂ ਨੇ, ਸਕ੍ਰਿਪਟ ਸੀਗੀਆਂ ਸਾਡੇ ਕੋਲ, ਸਾਡੇ ਕੋਲ ਮੇਕਰ ਸੀਗੇ। ਰੋਡੇ ਕਾਲਜ ਦੇ ਵਿੱਚ ਸ਼ੂਟ ਹੋਈ ਆ, ਸਾਨੂੰ ਮਾਹੌਲ ਪਤਾ ਲੱਗ ਗਿਆ ਸੀ, ਅਸੀਂ ਉੱਥੇ ਬੈਠੇ ਸੀਗੇ, ਸਿੱਖ ਰਹੇ ਸੀਗੇ, ਪਤਾ ਲੱਗ ਰਿਹਾ ਸੀ। ਜਦ ਤੁਸੀਂ ਇੰਨਾ ਜਾਣ ਲੈਂਦੇ ਹੋ, ਸਾਡੇ ਅੰਦਰ ਵੜ ਗਿਆ ਸੀ ਰੋਡੇ ਕਾਲਜ ਦਾ ਜਿਹੜਾ ਮਾਹੌਲ ਆ, ਫਿਰ ਕੋਈ ਔਖਾ ਨਹੀਂ ਲੱਗਿਆ।
ਜਿਵੇਂ ਹੁਣ ਨਾ ਸਿਨੇਮੇ ਚੋਂ ਬਾਹਰ ਆਉਂਦੇ ਆ, ਕੰਨਾਂ ਦੇ ਵਿੱਚ ਹਾਕੀਆਂ ਦੇ ਗੂੰਜ, ਲੜਾਈ ਝਗੜੇ ਦੀ ਤਸਵੀਰ ਇੱਕ ਚੱਲਦੀ ਰਹਿੰਦੀ ਆ। ਇਸ ਲੜਾਈ ਨੂੰ ਤੁਸੀਂ ਕਿਵੇਂ ਜਸਟੀਫਾਈ ਕਰੋਗੇ ਕਿ ਹਾਂ, ਇਹ ਲੜਾਈ ਹੈ ਜਿਹੜੀ ਬਿਲਕੁਲ ਸਹੀ ਸੀਗੀ?
ਦੇਖੋ, ਪਹਿਲਾਂ ਹੁੰਦੀ ਹੈ ਲੜਾਈ, ਫਿਰ ਆਉਂਦਾ ਕਿ ਹਾਂ ਉਹ ਫਸ ਜਾਂਦੇ ਆ ਵਿੱਚ, ਫਿਰ ਆਉਂਦਾ ਕਿ ਹਾਂ ਜਦ ਕਵਿਸ਼ਰੀ ਆਉਂਦੀ ਹੈ ਨਾ, ਜਦ ਬਾਬਾ ਜੀ ਦੇ ਚਰਨੀ ਪੈਂਦੇ ਆ, ਹਨਾ, ਜਦ ਤੁਸੀਂ ਫਿਲਮ ਦੇਖਦੇ ਹੋ, ਉਹ ਇੱਕ ਜਰਨੀ ਆ ਫਿਲਮ ਦੀ, ਹੈ ਨਾ। ਜਦ ਉਹ ਅਸੀਂ ਦਿਖਾਇਆ ਹਾਕੀਆਂ ਦੇ ਜ਼ਰੀਏ ਕਿ ਜਦੋਂ ਕਾਲਜ ਦੇ ਬੱਚੇ, ਯੂਥ ਕਾਲਜ ਦੇ ਵਿੱਚ ਜਾਂਦਾ, ਕਿਵੇਂ ਉਹ ਉਹਨਾਂ ਨੂੰ ਐਂ ਲੱਗਦਾ ਵੀ ਤੱਤਾ ਖੂਨ ਹੁੰਦਾ, ਵੀ ਉਹਨਾਂ ਨੂੰ ਕਿਵੇਂ ਲੱਗਦਾ ਵੀ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਲੜਾਈਆਂ ਝਗੜੇ। ਫਿਰ ਬਾਅਦ 'ਚ ਹੌਲੀ ਹੌਲੀ ਜਦੋਂ ਉਹ ਉਸ ਰਿਐਲਿਟੀ ਨੂੰ ਟੱਚ ਕਰਦੇ ਆ ਕਿ ਹਾਂ ਜ਼ਿੰਦਗੀ ਇਹਦੇ ਤੋਂ ਪਰੇ ਆ, ਫਿਰ ਕਿਵੇਂ ਯੂਥ ਬਦਲਦਾ।
ਤੁਹਾਨੂੰ ਜਦੋਂ ਅਸੀਂ ਦੇਖਦੇ ਹਾਂ ਫਿਲਮ ਦੇ ਵਿੱਚ ਤਾਂ ਇਦਾਂ ਨਹੀਂ ਲੱਗਿਆ ਕਿ ਕੋਈ ਐਕਟਿੰਗ ਕਰ ਰਿਹਾ, ਇਦਾਂ ਲੱਗ ਰਿਹਾ ਕਿ ਹਾਂ, ਸੱਚੀ ਮੁੱਚੀ ਕੋਈ ਰਿਐਲਿਟੀ ਚੱਲ ਰਹੀ ਆ, ਹਾਂ ਬਿਲਕੁਲ ਇਦਾਂ ਹੋ ਰਿਹਾ। ਤੁਹਾਨੂੰ ਲੱਗਿਆ ਕਿ ਤੁਹਾਡੀ ਲਾਈਫ ਦੇ ਵਿੱਚ ਵੀ ਜਦੋਂ ਕਾਲਜ ਲਾਈਫ ਸੀ, ਕੁਝ ਇਦਾਂ ਦੇ ਮਾਹੌਲ ਦਿਖੇ ਹੋਣ?
ਮੈਂ ਪੰਜਾਬੀ ਯੂਨੀਵਰਸਿਟੀ ਦੀ ਸਟੂਡੈਂਟ ਆ, ਉੱਥੇ ਥੋੜਾ ਜਿਹਾ ਸਾਹਿਤਿਕ ਜਿਹਾ ਮਾਹੌਲ ਹੈ, ਹਨਾ।
ਮੈਂ ਵੀ ਉੱਥੋਂ ਦਾ ਸਟੂਡੈਂਟ ਆ।
ਅੱਛਾ ਜੀ, ਤਾਂ ਤੁਹਾਨੂੰ ਤਾਂ ਪਤਾ ਹੋਊਗਾ ਉੱਥੇ ਇਹ ਥੋੜਾ ਪ੍ਰਧਾਨਗੀ ਵਾਲਾ ਮਾਹੌਲ ਘੱਟ ਹੈ। ਅਸੀਂ ਥੋੜੇ ਜਿਹੇ ਥੀਏਟਰ ਨਾਲ ਜੁੜੇ ਜ਼ਿਆਦੇ ਰਹੇ ਹਾਂ, ਸਾਡਾ ਧਿਆਨ ਉੱਧਰ ਪਲੇ ਵੱਲ ਜ਼ਿਆਦਾ ਹੁੰਦਾ ਸੀ। ਬਟ ਹਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਸੀਂ ਜ਼ਰੂਰ ਸੁਣਦੇ ਹੁੰਦੇ ਸੀ।
ਉੱਥੇ ਕਾਕੇ ਸ਼ਾਹੀ ਦਾ ਹੈਗਾ ਦੌਰ।
ਹਾਂ, ਬਿਲਕੁਲ ਬਿਲਕੁਲ, ਉੱਥੇ ਜ਼ਰੂਰ ਸੁਣਦੇ ਹੁੰਦੇ ਸੀ ਅਸੀਂ। ਪਰ ਇਹਦੇ 'ਚ ਅਸੀਂ ਸਾਰਾ ਮਾਹੌਲ ਦੇਖ ਹੀ ਲਿਆ, ਕਿਉਂਕਿ ਸਾਨੂੰ ਬਹੁਤਾ ਚਿਰ ਤਾਂ ਹੋਇਆ ਨਹੀਂ ਕਾਲਜ ਛੱਡ, ਮਤਲਬ ਕਾਲਜ ਛੱਡਦੇ ਹੀ, ਯੂਨੀਵਰਸਿਟੀ ਛੱਡਦੇ ਹੀ ਮੈਂ ਫਿਲਮ ਕਰ ਲਈ, ਤਾਂ ਇਹ ਮਾਹੌਲ ਵੀ ਦੇਖਣ ਨੂੰ ਮਿਲ ਗਿਆ।
ਜਦੋਂ ਨਵੇਂ ਚਿਹਰੇ ਆਉਂਦੇ ਆ ਤਾਂ ਕੁਝ ਪੁਰਾਣਿਆਂ ਨੂੰ ਥੋੜਾ ਜਿਹਾ ਫਿਕਰ ਤਾਂ ਪੈਂਦਾ ਕਿ ਨਵੇਂ ਚਿਹਰੇ ਆ ਗਏ। ਤੁਹਾਡਾ ਚਿਹਰਾ ਆਇਆ ਤੇ ਬਹੁਤ ਮਤਲਬ ਲੋਕ ਹੁੰਗਾਰਾ ਭਰ ਰਹੇ ਆ ਕਿ ਹਾਂ, ਇਹ ਚਿਹਰਾ ਆ ਰਿਹਾ। ਤੁਹਾਨੂੰ ਕਿਵੇਂ ਫੀਲ ਹੋ ਰਿਹਾ?
Thank you so much. ਮੈਨੂੰ ਸੱਚੀ ਬਹੁਤ ਵਧੀਆ ਫੀਲ ਹੋ ਰਿਹਾ। ਐ ਲੱਗ ਰਿਹਾ ਕਿ ਜਿੰਨੀ ਮੈਂ ਸੋਚ ਰਹੀ ਸੀ ਬਹੁਤ ਬਹੁਤ ਮਿਹਨਤ ਲੱਗਦੀ ਹੈ, ਪਰ ਮੈਨੂੰ ਐ ਲੱਗ ਰਿਹਾ ਕਿ ਮੈਂ ਹੋਰ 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 ਮਿਹਨਤ ਕਰਨੀ ਹੈ, ਬਹੁਤ ਮਿਹਨਤ ਕਰਨੀ ਆ। ਇੰਨਾ ਇੰਨਾ ਜ਼ਿਆਦਾ ਭਰਵਾਂ ਹੁੰਗਾਰਾ ਮੇਰੇ ਅੰਦਰ ਮਿਲ ਰਿਹਾ, ਬਾਹਰ ਮੈਨੂੰ ਆਹ ਦੇਖੋ ਤੁਸੀਂ ਜੇ ਲੋਕ ਦੇਖੋਗੇ ਕਿੰਨਾ ਵਧੀਆ ਲੱਗ ਰਿਹਾ।
ਇੱਕ ਡਰ ਵੀ ਹੁੰਦਾ ਜਦੋਂ ਆਪਣੀ ਪਹਿਲੀ ਫਿਲਮ ਆਉਣੀ ਹੋਵੇ, ਤੁਹਾਡੀ ਪਹਿਲੀ ਫਿਲਮ ਸੀ, ਡਰ ਵੀ ਲੱਗਦਾ ਸੀ ਮਨ 'ਚ ਕਿਹੋ ਜਿਹਾ ਹੁੰਗਾਰਾ ਹੋਊ?
ਬਹੁਤ ਹੀ ਜ਼ਿਆਦਾ ਡਰ, ਬਹੁਤ ਜ਼ਿਆਦਾ ਲੱਗ ਰਿਹਾ ਸੀ, ਪਰ ਆਹ ਹਾਊਸਫੁੱਲ ਦੇਖ ਕੇ, ਸ਼ੋਜ਼ ਦੇਖ ਕੇ, thank you Baba ji.
ਅਗਲੇ ਫਿਰ ਹੈਗੇ ਆ ਕੁਛ ਕਾਰਜ ਮਿੱਥੇ ਹੋਏ?
ਜੀ, ਮੈਂ ਇੱਕ ਫਿਲਮ ਹੋਰ ਸ਼ੂਟ ਕਰ ਲਈ ਆ, ਉਹ ਵੀ ਜਲਦ ਹੀ ਆਊਗੀ 2 ਕੁ ਮਹੀਨੇ ਤੱਕ।
ਉਮੀਦ ਕਰਦੇ ਹਾਂ ਬਹੁਤ ਸੋਹਣੀ ਜਾਵੇ ਉਹ ਵੀ film।
Thank you, thank you so much, thank you.
ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਸਾਥ, ਤੁਹਾਡਾ ਪਿਆਰ ਬਣਿਆ ਰਹੇ ਤੇ ਜ਼ਰੂਰ ਜਾ ਕੇ ਆਪਣੇ ਨਜ਼ਦੀਕੀ ਸਿਨੇਮਾਜ਼ ਦੇ ਵਿੱਚ ਰੋਡੇ ਕਾਲਜ ਫਿਲਮ।